ਹਾਂਜੀ ਪਿਆਰੇ ਵਿਦਿਆਰਥੀਓ, ਤੁਹਾਡਾ ਸਵਾਗਤ ਹੈ Education Simplified by OCDC channel ਦੇ ਉੱਪਰ। ਸੋ ਜੇ ਤੁਸੀਂ ETT ਅਧਿਆਪਕ ਦੇ ਲਈ 5994 ਪੋਸਟਾਂ ਲਈ ਜਿਹੜੀ ਪੰਜਾਬੀ ਕੁਆਲੀਫਾਈਂਗ ਪ੍ਰੀਖਿਆ ਲਈ ਜਾਣੀ ਹੈ, ਉਹ ਪ੍ਰੀਖਿਆ ਦੇਣ ਜਾ ਰਹੇ ਹੋ, ਤਾਂ ਇਹ ਤੁਹਾਡੇ ਲਈ ਬਹੁਤ ਵੱਡੀ ਅਪਡੇਟ ਹੈ। ਸੋ ਇਸ ਵੀਡੀਓ ਨੂੰ, ਇਸ ਇਨਫੋਰਮੇਸ਼ਨ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਨਾ ਭੁੱਲੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਵੋ। ਸੋ ਇਹ ਇਨਫੋਰਮੇਸ਼ਨ ਹੈ ਜੀ ਉਹਨਾਂ ਕੈਂਡੀਡੇਟਸ ਲਈ ਜਿਨ੍ਹਾਂ ਨੇ ਕੇਸ ਕੀਤਾ ਹੋਇਆ ਸੀ, ਠੀਕ ਹੈ। ਤਾਂ ਸਿਵਲ ਰਿਟ ਪਟੀਸ਼ਨ 14552 ਆਫ 2024 ਦੇ ਵਿੱਚ ਹੋਏ ਹੁਕਮਾਂ ਦੇ ਸਨਮੁਖ ਇਸ ਦਫ਼ਤਰ ਵੱਲੋਂ ਪਬਲਿਕ ਨੋਟਿਸ ਰਾਹੀਂ ਨੱਥੀ ਉਮੀਦਵਾਰਾਂ ਦੀ ਲਿਸਟ ਐਨੈਕਸਰ 1 ਦੇ ਵਿੱਚ ਦਰਜ ਉਮੀਦਵਾਰਾਂ ਦੀ ਰੀਵੈਰੀਫਿਕੇਸ਼ਨ ਕਰਨ ਉਪਰੰਤ ਪ੍ਰੋਵੀਜ਼ਨਲ ਤੌਰ ਤੇ 28 ਜੁਲਾਈ 2024 ਨੂੰ ਜੋ ਪੰਜਾਬੀ ਕੁਆਲੀਫਾਈਂਗ ਪ੍ਰੀਖਿਆ ਦੇ ਵਿੱਚ ਸ਼ਾਮਲ ਹੋਣ ਦੀ ਆਗਿਆ ਦਿੱਤੀ ਜਾਂਦੀ ਹੈ, ਠੀਕ ਹੈ ਜੀ। ਤਾਂ ਇਹ ਉਮੀਦਵਾਰ ਜਿਹੜੇ ਹੈਗੇ ਨੇ, ਇਹਨਾਂ ਦੀ ਲਿਸਟ ਜਿਹੜੀ ਹੈਗੀ ਉਹ ਸਾਈਟ ਦੇ ਉੱਪਰ ਆ ਚੁੱਕੀ ਆ ਤੇ ਤੁਸੀਂ ਮੇਰੇ ਤੋਂ ਵੀ WhatsApp ਤੇ 95696 77123 ਤੇ ਮੈਸੇਜ ਕਰਕੇ ਮੰਗਵਾ ਸਕਦੇ ਹੋ। ਸੋ ਜਿਨ੍ਹਾਂ ਉਮੀਦਵਾਰਾਂ ਨੇ ਇਹ ਕੇਸ ਕੀਤਾ ਸੀ, ਉਹਨਾਂ ਦੀ ਰੀਵੈਰੀਫਿਕੇਸ਼ਨ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਆਗਿਆ ਦਿੱਤੀ ਗਈ ਹੈ ਕਿ ਉਹ ਇਸ ਪ੍ਰੀਖਿਆ ਵਿੱਚ ਸ਼ਾਮਿਲ ਹੋ ਸਕਦੇ ਹਨ। ਸੋ ਹਰ ਉਮੀਦਵਾਰ ਤੱਕ ਇਹ ਵੀਡੀਓ, ਇਹ ਇਨਫੋਰਮੇਸ਼ਨ ਜਲਦੀ ਤੋਂ ਜਲਦੀ ਪਹੁੰਚਾਓ। ਉਮੀਦ ਕਰਦਾ ਜਾਣਕਾਰੀ ਤੁਹਾਨੂੰ ਚੰਗੀ ਲੱਗੇਗੀ। So thank you, thanks for watching.